ਬਾਈ ਸਤਿ ਸ੍ਰੀ ਅਕਾਲ ਜੀ। ਗਰਮੀਆਂ ਕਰਕੇ ਲੋਰਾਂ ਤੇ ਟੀ-ਸ਼ਰਟ ਦਾ ਮੇਲਾ ਲਾਤਾ, ਹਜ਼ਾਰ ਰੁਪਏ ਦੇ ਵਿੱਚ ਛੇ ਪੀਸ। ਬਾਈ ਆਹ ਟੀ-ਸ਼ਰਟ ਹੈਗੀ ਆ ਵਧੀਆ ਸਾਢੇ ਤਿੰਨ ਸੌ ਰੁਪਏ ਵਾਲੀ, ਚੈੱਕ ਕਰ ਲਓ। ਇਹ ਚ ਸਾਈਜ਼ ਰਹਿ ਗਿਆ ਐਮ ਤੇ ਐਲ ਤੇ ਆਪਾਂ ਕਰਤੀਆਂ ਹਜ਼ਾਰ ਦੀਆਂ ਛੇ। ਇਹ ਚ ਸਿਰਫ ਲਾਸ ਹੀ ਆ, ਦੇਖੋ ਢੇਰਾਂ ਦੇ ਢੇਰ ਲੱਗੇ ਪਏ ਆ, ਪੂਰੀ ਵਧੀਆ ਕੁਆਲਿਟੀ ਹੈ। ਐਕਸਲ ਡਬਲ ਐਕਸਲ ਸਾਈਜ਼ ਦੀ ਰੇਸ਼ੋ ਜ਼ਿਆਦਾ ਵਿਕ ਜਾਂਦੀ ਹੈ। ਹੁਣ ਇਹ ਚ ਸਾਈਜ਼ ਸਿਰਫ ਰਹਿ ਗਿਆ ਐਮ ਐਲ। ਜਿਹੜੇ ਬੰਦੇ ਦੇ ਐਮ ਐਲ ਸਾਈਜ਼ ਹੁੰਦੇ ਆ, ਵਧੀਆ ਟੀ-ਸ਼ਰਟ ਆ ਸਾਢੇ ਤਿੰਨ ਸੌ ਰੁਪਏ ਵਾਲੀ, ਪਰ ਦੇਤੀਆਂ ਹਜ਼ਾਰ ਦੀਆਂ ਛੇ। ਉਹਨਾਂ ਨੂੰ ਮਿਲਣਗੀਆਂ ਜਿਹੜੇ ਬੰਦੇ ਕਰਕੇ ਆਉਣਗੇ, ਵੀਡੀਓ ਨੂੰ ਸ਼ੇਅਰ ਤੇ ਲਾਉਣਗੇ ਸਟੋਰੀਆਂ। ਦੱਬ ਕੇ ਸ਼ੇਅਰ ਕਰ ਦਿਓ। ਆਉਣਾ ਕਿੱਥੇ? ਸ਼ਹਿਰ ਰਾਮਪੁਰਾ, ਜ਼ਿਲ੍ਹਾ ਬਠਿੰਡਾ, ਬਾਲਾ ਜੀ ਗਾਰਮੈਂਟ ਤੇ। ਧੰਨਵਾਦ ਜੀ।
ਚਲੋ ਬਈ।
ਹਾਂਜੀ ਬਾਈ ਸਤਿ ਸ੍ਰੀ ਅਕਾਲ ਜੀ। ਹਜ਼ਾਰ ਰੁਪਏ ਦੇ ਛੇ ਲੋਰਾਂ ਆ ਗਈਆਂ, ਚੈੱਕ ਕਰੋ ਜੀ। ਹਜ਼ਾਰ ਰੁਪਏ ਛੇ ਜਿੱਪ ਵਾਲੀਆਂ ਪਲੱਸ ਸਟ੍ਰੈਚੇਬਲ, ਹਜ਼ਾਰ ਰੁਪਏ ਦੇ ਛੇ ਆ ਗਈਆਂ ਤੇ ਹਜ਼ਾਰ ਰੁਪਏ ਦੇ ਚਾਰ ਆ ਗਈਆਂ, ਚੈੱਕ ਕਰੋ। ਆਰਟੀਕਲ ਬਹੁਤ ਘੈਂਟ ਨੇ ਬਾਲਾ ਜੀ ਗਾਰਮੈਂਟ ਦੇ, ਚਾਲੀ ਤਰ੍ਹਾਂ ਦੇ ਲੋਰਾਂ ਆ ਚੁੱਕੇ ਨੇ ਹਜ਼ਾਰ ਦੀਆਂ ਤਿੰਨ, ਤੇ ਉਦੋਂ ਬਾਅਦ ਆ ਗਈਆਂ ਹਜ਼ਾਰ ਦੀਆਂ ਦੋ, ਤੇ ਉਦੋਂ ਬਾਅਦ ਬੱਚਿਆਂ ਦੇ ਕੱਪੜੇ ਆ ਗਏ। ਗਰਮੀਆਂ ਹੋ ਗਈਆਂ, ਛੁੱਟੀਆਂ ਪੈ ਗਈਆਂ ਬਾਈ, ਬਹੁਤ ਸੋਹਣੇ ਕੱਪੜੇ ਆ ਚੁੱਕੇ ਨੇ। ਹਜ਼ਾਰ ਰੁਪਏ ਦੇ ਛੇ ਟੀ-ਸ਼ਰਟਾਂ, ਹਜ਼ਾਰ ਰੁਪਏ ਦੇ ਚਾਰ ਟੀ-ਸ਼ਰਟਾਂ। ਪੂਰਾ ਫੈਮਿਲੀ ਕੈਂਪ ਹੈ। ਸਟੋਰ ਦਿਖਾ ਦਿਓ ਬਾਈ ਕਿੱਡਾ ਵੱਡਾ ਗਾ, ਪੂਰਾ ਫੁੱਲ ਸਟੋਰ ਭਰਿਆ ਪਿਆ ਬਾਈ। ਪੈਂਟਾਂ ਲੈ ਲਓ, ਸ਼ਰਟਾਂ ਲੈ ਲਓ, ਲੋਰਾਂ ਲੈ ਲਓ, ਟੀ-ਸ਼ਰਟ, ਹਰ ਤਰ੍ਹਾਂ ਦੇ ਕੱਪੜੇ। ਜੇ ਕਿਸੇ ਨੇ ਬਾਈ ਨੇ ਬਾਹਰ ਜਾਣਾਗਾ ਮਾਈਨਸ ਡਿਗਰੀ ਵਾਲੇ ਕੱਪੜੇ, ਤੇ ਜੇ ਕਿਸੇ ਨੇ ਜਿਵੇਂ ਹੁਣ ਹੇਮਕੁੰਟ ਦੀ ਯਾਤਰਾ ਸ਼ੁਰੂ ਹੋ ਗਈ ਤੇ ਅਮਰਨਾਥ ਦੀ ਯਾਤਰਾ ਸ਼ੁਰੂ ਹੋ ਗਈ, ਉਹਦੇ ਵਾਸਤੇ ਕੱਪੜੇ ਲੈਣੇ, ਬਹੁਤ ਘੈਂਟ ਕੱਪੜੇ ਆ ਚੁੱਕੇ ਨੇ। ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ, ਜਿੰਨੇ ਵੀ ਬੰਦੇ ਸ਼ੇਅਰ ਕਰਕੇ ਦੋ ਹਜ਼ਾਰ ਦੇ ਕੱਪੜਿਆਂ ਨਾਲ ਇੱਕ ਟੀ-ਸ਼ਰਟ ਜਮਾਂ ਫ੍ਰੀ ਮਿਲੂਗੀ। ਧੰਨਵਾਦ ਜੀ। ਹਾਂਜੀ ਬਾਈ ਸਤਿ ਸ੍ਰੀ ਅਕਾਲ ਜੀ। ਅੱਜ ਦਿਨ ਸ਼ੁੱਕਰਵਾਰ ਹੈ, ਤਰੀਕ ਹੈਗੀ ਅਠਾਰਾਂ। ਵਾਈਟ ਟੀ-ਸ਼ਰਟ ਦਾ ਮਾਲ ਆ ਗਿਆ, ਵਾਈਟ ਹਾਊਸ ਕਾਟਨ ਦੀਆਂ ਟੀ-ਸ਼ਰਟ ਹੋਣਗੀਆਂ, ਪਿਓਰ ਲੈਕਰਾ ਹੋਊਗਾ। ਵਾਈਟ ਹੀ ਵਾਈਟ ਕਰ ਦਿੰਦੇ ਆ ਕਿਉਂਕਿ ਸ਼ੁੱਕਰਵਾਰ ਨੂੰ ਕਹਿੰਦੇ ਵਾਈਟ ਰੰਗ ਪਾਈਦਾ ਹੁੰਦਾਗਾ, ਸਫੇਦੀ ਦਾ ਰੰਗ ਬਹੁਤ ਵਧੀਆ ਹੁੰਦਾ। ਤੇ ਵੈਸੇ ਹੈਗੀਆਂ ਹਜ਼ਾਰ ਦੀਆਂ ਤਿੰਨ, ਤੇ ਜਿਹੜੇ ਬੰਦੇ ਸ਼ੇਅਰ ਕਰਕੇ ਆਉਣਗੇ ਉਹਨਾਂ ਨੂੰ ਮਿਲਣੀਆਂ ਹਜ਼ਾਰ ਦੀਆਂ ਚਾਰ। ਸਾਈਜ਼ ਹੋਣਗੇ ਚ ਐਮ ਤੋਂ ਲੈ ਕੇ ਡਬਲ ਐਕਸਲ ਤੱਕ। ਦੱਬ ਕੇ ਸ਼ੇਅਰ ਕਰ ਦਿਓ ਵੀਰੇ, ਡਿਜ਼ਾਈਨ ਬਹੁਤ ਆ ਵਾਈਟ ਦੇ ਵਿੱਚ। ਪਿਓਰ ਕਾਟਨ ਦਾ ਕੱਪੜਾ ਹੋਊਗਾ, ਪ੍ਰਿੰਟਿੰਗਾਂ ਪੂਰੀਆਂ ਘੈਂਟ ਨੇ, ਸਿੰਥੈਟਿਕ ਕੱਪੜਾ ਨਹੀਂ ਹੁੰਦਾ, ਪਿਓਰ ਕਾਟਨ ਦੇ ਵਿੱਚ ਕਢਾਈਆਂ ਕੀਤੀਆਂ ਹੋਈਆਂ ਨੇ, ਬਹੁਤ ਸੋਹਣੇ ਸਟੱਫ ਨੇ, ਲੈਕਰਾ ਫੈਬਰਿਕ ਆ। ਦੱਬ ਕੇ ਸ਼ੇਅਰ ਕਰ ਦਿਓ। ਸ਼ਹਿਰ ਆਪਣਾ ਰਾਮਪੁਰਾ, ਜ਼ਿਲ੍ਹਾ ਬਠਿੰਡਾ। ਤੇ ਬਾਕੀ ਹਜ਼ਾਰ ਦੀਆਂ ਛੇ ਤੇ ਚਾਰ ਤੇ ਦੋ ਦੀ ਵੈਰਾਈਟੀ ਬਹੁਤ ਪਈ ਹੈ। ਸ਼ੇਅਰ ਕਰਨ ਵਾਲਿਆਂ ਨੂੰ ਇੱਕ ਟੀ-ਸ਼ਰਟ ਜਮਾਂ ਫ੍ਰੀ ਮਿਲੂਗੀ, ਪਲੱਸ ਸ਼ਾਪਿੰਗ ਕਰ ਲਓ। ਧੰਨਵਾਦ ਸਾਰਿਆਂ ਦਾ ਜੀ। ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ। ਤੁਸੀਂ ਪੈਂਟਾਂ ਸ਼ਰਟਾਂ ਲੈਣਾ ਚਾਹੁੰਦੇ ਹੋ, ਬਹੁਤ ਵਧੀਆ ਵੈਰਾਈਟੀ ਆ ਚੁੱਕੀ ਹੈ। ਦੇਖੋ ਸ਼ਰਟਾਂ ਦੇ ਢੇਰ, ਹੋਲਸੇਲ ਐਂਡ ਰਿਟੇਲ। ਪਲੇਨ ਦੇ ਵਿੱਚ ਹੋਣਗੇ ਅਠਾਰਾਂ ਕਲਰ ਤੇ ਵਾਈਟ ਬਲੈਕ ਦੇ ਵਿੱਚ ਵੀ ਅਠਾਰਾਂ ਉੱਨੀ ਡਿਜ਼ਾਈਨ ਹੋਣਗੇ। ਆਹ ਦੇਖੋ ਪਲੇਨ ਦੇ ਸਾਰੇ ਸਾਈਜ਼ ਮਿਲਣਗੇ ਐਮ ਤੋਂ ਲੈ ਕੇ ਚਾਰ ਐਕਸਲ ਤੱਕ। ਤੇ ਆ ਗਈਆਂ ਬਾਈ ਲਾਈਨਿੰਗ ਵਾਲੀਆਂ, ਆ ਗਈਆਂ ਚੈੱਕ ਵਾਲੀਆਂ। ਦੇਖੋ ਕੱਪੜੇ ਵਧੀਆ ਹੋਣਗੇ, ਪਿਓਰ ਕਾਟਨ ਦੇ ਵਿੱਚ ਹੋਣਗੇ, ਸਿੰਥੈਟਿਕ ਕੱਪੜੇ ਹੋਣਗੇ ਬਾਈ। ਅੱਜ ਕੱਲ ਪੇਪਰ ਚੈੱਕ ਪੇਪਰ ਚੈੱਕ ਹਰ ਇੱਕ ਕਰੀ ਜਾਂਦਾ, ਪਰ ਉਹ ਸਿੰਥੈਟਿਕ ਕੱਪੜਾ ਆ ਰਿਹਾ, ਜਦੋਂ ਤੁਸੀਂ ਪਾਓਗੇ ਤਾਂ ਤੁਹਾਡੇ ਬੋਡੀ ਦੇ ਉੱਤੇ ਸੂਟ ਨਹੀਂ ਕਰਨਾ। ਇਹ ਪਿਓਰ ਕਾਟਨ ਦੇ ਪੀਸ ਹੋਣਗੇ ਸਾਰੇ। ਹਜ਼ਾਰ ਰੁਪਏ ਤਿੰਨ ਸ਼ਰਟਾਂ ਨੇ, ਵੈਰਾਈਟੀ ਬਹੁਤ ਆ। ਦੇਖ ਲਓ ਲਾਈਨਿੰਗ ਦੇ ਵਿੱਚ ਵੀ ਹੈ, ਚੈੱਕ ਦੇ ਵਿੱਚ ਵੀ ਹੈ, ਚੈੱਕ ਕਰ ਲਓ ਜੀ, ਤੇ ਪ੍ਰਿੰਟ ਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਆਰਟੀਕਲ ਆ ਗਏ ਵੀਰੇ। ਰਾਮਪੁਰਾ ਸ਼ਹਿਰ ਦੇ ਵਿੱਚ ਪਹੁੰਚੋ ਬਾਲਾ ਜੀ ਗਾਰਮੈਂਟ ਤੇ। ਹੋਲਸੇਲ ਤੇ ਲੈਣੀ ਹੈ, ਰਿਟੇਲ ਤੇ ਲੈਣੀ ਹੈ ਬਾਈ, ਪੂਰੇ ਵੱਡੇ ਵੱਡੇ ਢੇਰ ਲੱਗੇ ਪਏ ਸ਼ਰਟਾਂ ਦੇ। ਫਰੈਸ਼ ਸਟਾਕ ਹੋਊਗਾ, ਸਾਈਜ਼ ਹੋਣਗੇ ਐਮ ਤੋਂ ਲੈ ਕੇ ਡਬਲ ਐਕਸਲ ਤੱਕ ਦੇ ਬਾਈ। ਦੱਬ ਕੇ ਸ਼ੇਅਰ ਕਰ ਲਓ ਵੀਡੀਓ ਨੂੰ। ਸ਼ਹਿਰ ਰਾਮਪੁਰਾ ਦੇ ਵਿੱਚ ਫਾਰਮਲ ਪੈਂਟਾਂ ਸ਼ਰਟਾਂ ਦਾ ਬਹੁਤ ਤਕੜਾ ਆਤਾ ਮੇਲਾ, ਵਧੀਆ ਕੁਆਲਿਟੀ ਫੁੱਲ ਵੈਰਾਈਟੀ ਦੇ ਨਾਲ ਨਾਰਮਲ ਰੇਟਾਂ ਦੇ ਵਿੱਚ ਪਹੁੰਚੋ ਤੇ ਸ਼ੇਅਰ ਕਰਨ ਵਾਲਿਆਂ ਨੂੰ ਇੱਕ ਟੀ-ਸ਼ਰਟ ਜਮਾਂ ਫ੍ਰੀ ਮਿਲੂਗੀ, ਪਲੱਸ ਸ਼ਾਪਿੰਗ ਦੇ ਉੱਤੇ ਦੋ ਹਜ਼ਾਰ ਦੇ ਉੱਤੇ। ਧੰਨਵਾਦ ਜੀ। ਹਾਂਜੀ ਬਾਈ ਸਤਿ ਸ੍ਰੀ ਅਕਾਲ ਜੀ। ਆਪਣੇ ਕੋਲੇ ਨਾ ਬਾਈ ਫਾਰਮਲ ਪੈਂਟਾਂ ਆ ਗਈਆਂ ਬਹੁਤ ਵਧੀਆ, ਅਠੱਤੀ ਸਾਈਜ਼ ਤੋਂ ਲੈ ਕੇ ਬਿਆਲੀ ਸਾਈਜ਼ ਤੱਕ, ਜਹਾਜ਼ ਵਰਗੇ ਸਾਈਜ਼ ਆ ਬਾਈ। ਆ ਦੇਖ ਲਓ ਅਠੱਤੀ, ਛੱਤੀ ਸਾਰੇ ਕਵਰਾਂ ਮਿਲਣਗੀਆਂ ਬਾਈ। ਰੇਟ ਕੀ ਹੈ? ਸਿਰਫ ਤੇ ਸਿਰਫ ਹਜ਼ਾਰ ਦੀ ਤਿੰਨ ਬਾਈ। ਵੱਡੇ ਸਾਈਜ਼ ਮੰਗਾ ਲਏ, ਸਪੈਸ਼ਲ ਓਵਰ ਸਾਈਜ਼। ਆ ਲਓ ਬਿਆਲੀ ਸਾਈਜ਼ ਤੱਕ ਦੀ ਪੈਂਟ ਆ ਗਈ। ਤੇ ਪਲੱਸ ਤੁਹਾਨੂੰ ਇੱਕ ਚੀਜ਼ ਹੋਰ ਦੱਸਦੀ ਵੀ ਬੂਟ ਕੱਟ ਪੈਂਟਾਂ ਆ ਗਈਆਂ ਆਪਣੇ ਕੋਲੇ। ਹੁਣ ਵਿਆਹ ਸ਼ਾਦੀਆਂ ਚੱਲ ਪਈਆਂ, ਹਜ਼ਾਰ ਦੀਆਂ ਤਿੰਨ ਪੈਂਟਾਂ ਆ ਗਈਆਂ ਬੂਟ ਕੱਟ ਦੇ ਵਿੱਚ, ਦਸ ਰੰਗ ਬੂਟ ਕੱਟ ਦੇ ਵਿੱਚ ਹੈ ਤੇ ਅਠੱਤੀ ਬਿਆਲੀ ਚ ਵੀ ਦਸ ਰੰਗ ਮਿਲਣਗੇ। ਪਲੱਸ ਪੰਦਰਾਂ ਸੌ ਰੁਪਏ ਦੀਆਂ ਤਿੰਨ ਪੈਂਟਾਂ ਆ ਗਈਆਂ ਬਾਈ ਵਧੀਆ ਕੁਆਲਿਟੀ ਚ। ਆ ਦੇਖ ਲਓ ਕਿੰਨਾ ਸਟਾਕ ਆਇਆ ਪਿਆ ਵੀਰੇ, ਹਜ਼ਾਰ ਪੀਸ ਫਾਰਮਲ ਪੈਂਟ ਦਾ ਆ ਗਿਆ, ਹਜ਼ਾਰ ਦੀਆਂ ਤਿੰਨ, ਪੰਦਰਾਂ ਸੌ ਦੇ।
ਦੱਬ ਕੇ ਸ਼ੇਅਰ ਕਰ ਦਿਓ ਵਿਆਹ ਸ਼ਾਦੀਆਂ ਵਾਲੇ ਗਾਹਕਾਂ ਨੂੰ, ਆਫਿਸ ਵਾਲਿਆਂ ਨੂੰ ਦੱਬ ਕੇ ਸ਼ੇਅਰ ਕਰੋ। ਧੰਨਵਾਦ ਜੀ ਸਾਰਿਆਂ ਦਾ। ਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਆਪਾਂ ਜੀਨ ਦਾ ਕੰਮ ਸ਼ੁਰੂ ਕੀਤਾ ਵੀਰੇ, ਰਿਟੇਲ ਦਾ ਕਰਦੇ ਕਰਦੇ ਸੀ, ਨਾਲ ਹੁਣ ਹੋਲਸੇਲ ਵੀ ਸ਼ੁਰੂ ਕਰ ਲਈ। ਤੇ ਤੁਹਾਨੂੰ ਜਿਹੜੀ ਵੈਰਾਈਟੀ ਮਿਲੂਗੀ, ਸਾਰੀ ਦਿੱਲੀ ਦੀ ਪੈਂਟ ਮਿਲੂਗੀ, ਵਧੀਆ ਵਾਸ਼ਿੰਗਾਂ ਨੇ, ਬੂਟ ਕੱਟ ਵੀ ਹੈ, ਸਟ੍ਰੇਟ ਵੀ ਹੈ, ਆ ਕਟਿੰਗ ਵਾਲਾ ਮਾਲ ਵੀ ਹੈ। ਜਿਹੜੇ ਵੀ ਮੇਰੇ ਕਿਸੇ ਭਰਾ ਨੇ, ਦੁਕਾਨਦਾਰ ਵੀਰ ਨੇ ਸੈੱਟ ਵਾਈਜ਼ ਮਾਲ ਲੈਣਾ ਹੋਵੇ, ਦੇਖ ਲਓ, ਸਾਰੇ ਸਾਈਜ਼ ਪਏ ਆਪਣੇ ਕੋਲ, ਅਠੱਤੀ, ਚਾਲੀ, ਸਾਰੇ ਹਰ ਤਰ੍ਹਾਂ ਦੇ ਸਾਈਜ਼ ਪਏ ਨੇ। ਪੂਰਾ ਫੁੱਲ ਸਟਾਕ ਪਿਆ, ਕੋਈ ਐ ਨਹੀਂ ਦਸ ਵੀਹ ਪੀਸ ਹੈ। ਜੀਨ ਦੀ ਪੈਂਟ ਵੀ ਮਿਲੂਗੀ, ਪਲੱਸ ਸ਼ਰਟ ਵੀ ਮਿਲੂਗੀ। ਸ਼ਰਟ ਦਾ ਸਟਾਕ ਵੀ ਬਹੁਤ ਆਇਆ ਪਿਆ ਆਪਣੇ ਕੋਲੇ, ਆਇਓ ਦਿਖਾ ਦੇਣਾ ਤੁਹਾਨੂੰ। ਆ ਸਾਰੀ ਜਿੰਨੀ ਵੀ ਪਿਆ, ਸਾਰਾ ਫੁੱਲ ਸਟਾਕ ਪਿਆ ਲੋਅਰਾਂ ਟੀ-ਸ਼ਰਟਾਂ ਦਾ। ਸ਼ਰਟ ਦੇ ਵਿੱਚ ਲਾਈਨਿੰਗ ਮਿਲੂਗੀ, ਚੈੱਕ ਮਿਲੂਗੀ। ਕਿਸੇ ਵੀ ਤਰ੍ਹਾਂ ਦੀ ਵੈਰਾਈਟੀ ਲੈਣੀ ਹੈ, ਬਾਲਾ ਜੀ ਗਾਰਮੈਂਟ ਤੇ ਪਹੁੰਚੋ। ਫਾਰਮਲ ਪੈਂਟਾਂ ਲੈ ਲਓ, ਸ਼ਰਟਾਂ ਲੈ ਲਓ, ਲੋਅਰ ਟੀ-ਸ਼ਰਟ ਲੈ ਲਓ, ਹਰ ਤਰ੍ਹਾਂ ਦਾ ਫੁੱਲ ਸਟਾਕ ਹੈ। ਰਾਮਪੁਰਾ ਸ਼ਹਿਰ ਹੈ, ਜ਼ਿਲ੍ਹਾ ਬਠਿੰਡਾ, ਬਾਲਾ ਜੀ ਗਾਰਮੈਂਟ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਬਾਕੀ ਰਿਟੇਲ ਵਾਸਤੇ ਵੀ ਬਹੁਤ ਵਧੀਆ ਕੱਪੜੇ ਆਏ ਨੇ, ਹਜ਼ਾਰ ਦੀਆਂ ਛੇ ਚੀਜ਼ਾਂ, ਹਜ਼ਾਰ ਦੀਆਂ ਦੋ ਚੀਜ਼ਾਂ। ਅੱਜ ਐਤਵਾਰ ਨੂੰ ਬਹੁਤ ਤਕੜੇ ਆਫਰ ਲੱਗੇ ਨੇ। ਧੰਨਵਾਦ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਬਾਲਾ ਜੀ ਗਾਰਮੈਂਟ ਤੇ ਕਾਰਗੋ ਲੋਅਰਾਂ ਆ ਗਈਆਂ ਕਾਟਨ ਦੀਆਂ, ਤੇ ਜਿਹੜੇ ਬੰਦੇ ਘੁੰਮਣ ਜਾ ਰਹੇ ਨੇ ਮਨਾਲੀ, ਕੁੱਲੂ ਤੇ ਆਇਓ ਕਰਾ ਕਸੌਲ, ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ। ਬਹੁਤ ਸੋਹਣਾ ਸਟਾਕ ਆ ਗਿਆ। ਜਿਹੜੀ ਦੋ ਹਜ਼ਾਰ ਪੰਦਰਾਂ ਸੌ ਵਾਲੀ ਕਾਰਗੋ ਵਧੀਆ ਕਾਰਗੋ ਦੇਣੀ ਹੈ ਅਠਾਰਾਂ ਸੌ ਤਿੰਨ। ਰਾਮਪੁਰਾ ਸ਼ਹਿਰ ਦੇ ਵਿੱਚ ਮੇਲਾ ਲੱਗਿਆ। ਜੇ ਕਿਸੇ ਨੇ ਝੋਲਾ ਲਾਉਣ ਵਾਸਤੇ ਟੀ-ਸ਼ਰਟਾਂ ਲੋਅਰ ਲੈਣੀ, ਹਜ਼ਾਰ ਰੁਪਏ ਦੇ ਛੇ, ਤੇ ਵੈਰਾਈਟੀ ਬਾਹਲੀ ਘੈਂਟ ਆ ਬਾਈ, ਦੱਬ ਕੇ ਸ਼ੇਅਰ ਕਰ ਦਿਓ। ਰਾਮਪੁਰਾ ਸ਼ਹਿਰ ਦੇ ਵਿੱਚ ਪਹੁੰਚੋ। ਸਾਰਿਆਂ ਦਾ ਧੰਨਵਾਦ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਨਿੱਕਰ ਸੈੱਟ ਦੇ ਵਿੱਚ ਬਹੁਤ ਸੋਹਣੀ ਵੈਰਾਈਟੀ ਆ ਗਈ ਬਾਈ। ਤੁਹਾਨੂੰ ਪਤਾ ਹੀ ਹੈ ਇਸ ਟਾਈਮ ਸੀਜ਼ਨ ਚੱਲੀ ਜਾਂਦਾ ਗਰਮੀਆਂ ਦਾ, ਬਹੁਤ ਵਧੀਆ। ਤੇ ਆ ਦੇਖੋ ਨਿੱਕਰ ਸੈੱਟ ਆ ਗਏ ਬਹੁਤ ਘੈਂਟ ਕੁਆਲਿਟੀ ਵਿੱਚ, ਦੋ ਹਜ਼ਾਰ ਦੇ ਤਿੰਨ ਸੈੱਟ ਆ ਬਾਈ। ਬਹੁਤ ਵਧੀਆ ਨਿੱਕਰ ਸੈੱਟ ਆ ਗਏ, ਸਪੈਸ਼ਲਿਸਟ ਕੁਆਲਿਟੀ, ਸਟ੍ਰੈਚੇਬਲ ਹੋਊਗਾ, ਪਿਓਰ ਕਾਟਨ ਦਾ ਕੱਪੜਾ ਹੋਊਗਾ ਤੇ ਤਿੰਨ ਚਾਰ ਕਲਰ ਹੋਣਗੇ। ਬੈਕ ਪ੍ਰਿੰਟਿੰਗ ਵੀ ਹੈ, ਕਾਲਰ ਵਾਲਾ ਵੀ ਹੈ, ਬਟਨ ਵਾਲਾ ਵੀ ਹੈ। ਬਹੁਤ ਵਧੀਆ ਮਾਲ ਆ ਬਾਈ। ਨਿੱਕਰ ਸੈੱਟ ਦੀ ਕਲੈਕਸ਼ਨ ਬਹੁਤ ਵਧੀਆ ਆ ਗਈ। ਪਹੁੰਚੋ ਰਾਮਪੁਰਾ ਸ਼ਹਿਰ ਦੇ ਵਿੱਚ ਬਾਲਾ ਜੀ ਗਾਰਮੈਂਟ ਤੇ, ਦੱਬ ਕੇ ਸ਼ੇਅਰ ਕਰੋ ਬਾਈ ਜੀ। ਧੰਨਵਾਦ।